ਓਏ ਆ ਜਾ ਓ ਮੱਘਰ ਸਿਆਂ। ਪਾਂਪੂ ਪਾਂਪੂ।
ਵੀ ਕਿਵੇਂ ਹੌਲੀ ਹੌਲੀ ਬੋਲਦਾ, ਤੰਦੂਆ ਪਿਆ ਤੇਰੇ ਗਲ 'ਚ?
ਓਏ ਤੰਦੂਆ ਨੀ ਪਿਆ, ਉਹ ਤੇਰੇ ਡੈਡੀ ਨੂੰ ਨਾ ਪਤਾ ਲੱਗ ਜੇ, ਉਹ ਤਾਂ ਕਰਕੇ ਹੌਲੀ ਪਾਂਪੂ ਵਜਾਇਆ ਮੈਂ ਆਪਦਾ।
ਅੱਛਾ।
ਓਏ ਹੋਰ ਦੱਸ ਨਿੰਮੋ, ਕਿਵੇਂ ਆ ਤੂੰ?
ਓਏ ਉਹ ਤਾਂ ਠੀਕ ਐ ਮੈਂ, ਜਲਦੀ ਦੁੱਧ ਪਾ ਦੇ, ਜੇ ਡੈਡੀ ਨੇ ਦੇਖ ਲਿਆ ਨਾ ਤਾਂ ਹਿਸਾਬ ਲਾ ਲਈਂ ਆਪਦਾ।
ਓ ਕੋਈ ਨਾ, ਪਹਿਲਾਂ ਦੁੱਧ ਵਰਗੇ ਦਰਸ਼ਨ ਤਾਂ ਕਰ ਲਾਂ। ਮੈਂ ਤਾਂ ਪੈਸੇ ਵੀ ਨਹੀਂ ਲੈਂਦਾ, ਤੇਰੇ ਦਰਸ਼ਨਾਂ ਵੱਟੇ ਦੁੱਧ ਹੀ ਪਾ ਜਾਂਦਾ।
ਜੇ ਤੇਰੀਆਂ ਇਹ ਗੱਲਾਂ ਮੇਰੇ ਡੈਡੀ ਨੇ ਸੁਣ ਲਈਆਂ ਨਾ, ਤੈਨੂੰ ਭੱਜਣ ਨੂੰ ਥਾਂ ਨਹੀਂ ਲੱਭਣਾ, ਨਾਲੇ ਬੇੜਾ ਪੱਟੇ ਨਹੀਂ ਪਛਾਣਨਾ ਤੈਨੂੰ ਕਿਸੇ ਨੇ।
ਗੱਲ ਸੁਣੋ ਦੂਜੀਆ, ਦੁੱਧ ਪਾਉਣ ਨੂੰ ਇੰਨਾ ਟਾਈਮ ਕਿਉਂ ਲਾਤਾ?
ਉਹ ਨਾ ਜੀ, ਭਾਂਡਾ ਗਿੱਲਾ ਸੀਗਾ, ਉਹ ਸੁਕਾ ਰਹੇ ਸੀਗੇ।
ਅੱਛਾ, ਦੁੱਧ ਕਿਹੜਾ ਤੇਰਾ ਸੁੱਕਾ ਹੁੰਦਾ ਹੈ, ਜਿਹੜਾ ਭਾਂਡਾ ਸੁਕਾ ਰਿਹਾ ਸੀ?
ਉਹ ਫੇਰ ਕਹਿੰਦਾ ਯਾਰ ਤੁਸੀਂ ਵੀ ਮੱਘਰ ਦੁੱਧ ਖਰਾਬ ਦੇ ਗਿਆ।
ਨਾ, ਸਾਡਾ ਭਾਂਡਾ ਕਿਹੜਾ ਲੱਸੀ ਨਾਲ ਧੋਤਾ ਪਿਆ ਸੀ, ਜਿਹੜਾ ਜਾਗ ਲੱਗ ਜੂ। ਲੈ ਫੜਾ ਕੁੜੀਏ, ਚੱਲ ਅੰਦਰ।
ਉਹ ਚਾਚਾ, ਤੇਰੀ ਨਹੀਂ ਪਤਾ ਲੱਗਦਾ, ਕਦੇ ਕਹਿੰਦਾ ਦੁੱਧ 'ਚ ਪਾਣੀ ਪਾਉਣਾ ਹੈ, ਕਦੇ ਕਹਿੰਦਾ ਖੱਟਾ ਦੇ ਜਾਂਦਾ।
ਉਹ ਗੱਲ ਸੁਣੋ ਦੂਜੀਆ, ਦੁੱਧ ਤੱਕ ਸੀਮਤ ਰਿਹਾ ਕਰ। ਤੈਨੂੰ ਪਤਾ ਹੈ, ਮੈਂ ਤੈਨੂੰ ਭਾਂਡੇ 'ਚ ਪਾ ਕੇ ਰੱਖ ਦੂੰ ਨਹੀਂ।
ਉਹ ਚਾਚਾ, ਮੈਂ ਤੈਨੂੰ ਦੁੱਧ ਪਾਈ ਜਾਂਦਾ ਤੇ ਤੂੰ ਮੈਨੂੰ ਲਾਹਨਤ ਹੀ ਪਾਈ ਜਾਂਦਾ। ਹਲੇ ਮੇਰੀ ਦੁੱਧ ਵਾਲਾ ਭਾਂਡਾ ਰੱਖ ਲਾ, ਮੈਂ ਕੱਲ ਨੂੰ ਲੈ ਜੂ ਲੰਘਦਾ ਟੱਪਦਾ। ਪਾਂਪੂ ਪਾਂਪੂ। ਆਜੋ ਡਾਕਟਰ ਸਾਹਿਬ, ਲੰਘਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਓਏ ਆਹ ਕਿਹਨੂੰ ਚੱਕ ਲਿਆਇਆ ਹੁਣ?
ਇਹ ਨਾ ਜੀ ਡਾਕਟਰ ਸਾਹਿਬ ਨੇ।
ਡਾਕਟਰ ਸਾਹਿਬ ਨੇ? ਇਹਨਾਂ ਨੇ ਮੇਰੇ ਸਾਈਕਲ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਉਣੀਆਂ ਨੇ?
ਉਹ ਕਾਹਨੂੰ ਪੋਲੀਓ ਦਾ ਬੂੰਦਾਂ ਜੀ, ਇਹ ਤਾਂ ਤੁਹਾਡੇ ਰਿਸ਼ਤੇ ਦੀ ਗੱਲ ਕਰਨ ਆਏ ਨੇ।
ਉਹ ਰਿਸ਼ਤੇ ਦੀ? ਉਹ ਸੱਚੀ? ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਬੈਠੋ। ਡਾਕਟਰ ਸਾਹਿਬ, ਮੈਨੂੰ ਐਂ ਦੱਸੋ, ਖਾਨਦਾਨ ਕਿੱਦਾਂ ਦਾ ਉਹਨਾਂ ਦਾ?
ਬਹੁਤ ਚੰਗੀ ਨਸਲ ਹੈ ਜੀ।
ਬਲਕਿ ਉੱਚੇ ਪਰਿਵਾਰ ਦੀ ਹੈ, ਚੰਗੇ ਘਰੋਂ।
ਠੀਕ, ਠੀਕ, ਠੀਕ ਹੈ। ਤੇ ਰੰਗ ਕਿਹੋ ਜਿਹਾ ਉਹਨਾਂ ਦਾ?
ਰੰਗ ਭੂਰਾ ਹੈ ਜੀ।
ਅੱਛਾ, ਅੱਛਾ, ਭੂਰਾ, ਭੂਰਾ। ਅੱਛਾ, ਫਿਰ ਤਾਂ ਮੇਰੇ ਵਰਗੀ ਆ।
ਅੰਗਰੇਜ਼ਣੀ ਵੀ ਜਾਣਦੀ ਹੈ।
ਮੇਮਾ ਵਰਗੀ ਲੱਗਦੀ ਹੋਊਗੀ ਫਿਰ ਤਾਂ ਨਾ। ਠੀਕ, ਠੀਕ। ਤੇ ਅੰਗਰੇਜ਼ੀ ਵੀ ਬੋਲਦੀ ਹੈ?
ਪੂਰੀ ਵੜਦੀ ਹੈ ਚਰੀ ਵਾਂਗੂ।
ਅੰਗਰੇਜ਼ੀ ਤਾਂ ਫਿਰ ਮੈਂ ਵੀ ਥੋੜ੍ਹੀ ਥੋੜ੍ਹੀ ਬੋਲ ਲੈਂਦਾ। ਅੱਛਾ, ਅੱਛਾ। ਡਾਕਟਰ ਸਾਹਿਬ, ਮੈਨੂੰ ਐਂ ਦੱਸੋ, ਉਹਨਾਂ ਦਾ ਸੁਭਾਅ ਕਿੱਦਾਂ ਦਾ ਹੈ?
ਸਿੰਗਾਂ ਤੇ ਚੱਕ ਲੈਂਦੀ ਹੈ ਜੀ।
ਉਹ ਮਤਲਬ ਕਿ ਓਪਰੇ ਬੰਦੇ ਨੂੰ ਨਹੀਂ ਘਰੇ ਆਉਣ ਦਿੰਦੀ।
ਅੱਛਾ, ਅੱਛਾ।
ਚਾਰੇ ਲੱਤਾਂ ਚੱਕ ਕੇ ਪਿੱਛੇ ਪੈ ਜਾਂਦੀ ਹੈ ਵੀ ਤੂੰ ਘਰੇ ਵੜਿਆ ਤਾਂ ਵੜਿਆ ਕਿਵੇਂ ਹੈ?
ਠੀਕ ਹੈ, ਠੀਕ ਹੈ। ਫਿਰ ਮੇਰਾ ਵੀ ਸੁਭਾਅ ਇਦਾਂ ਦੀ ਆ, ਠੰਡਾ ਮਿੱਠਾ ਜਿਹਾ ਹੈ। ਪਿੰਡ ਦੇ ਲੋਕ ਮੈਨੂੰ ਮਜ਼ਾਕ ਕਰਦੇ ਹੁੰਦੇ ਆ ਐਂ।
ਡਾਕਟਰ ਸਾਹਿਬ, ਭਲਾ ਉਹਨਾਂ ਦੀ ਉਮਰ ਕਿੰਨੀ ਕੁ ਹੈ?
ਕੋਈ ਝੂਠ ਨਹੀਂ ਹੈਗਾ ਜੀ, ਜਮਾ ਸਹੀ ਪਹਿਲੇ ਸੂਏ ਆ।
ਉਹ ਨਾ ਜੀ, ਜਿਹੜਾ ਬਚਪਨ ਦੇ ਵਿੱਚ ਪਹਿਲਾ ਸੂਆ ਨਹੀਂ ਲਾਦਾ ਹੁੰਦਾ ਲੋਦੇ ਵਾਲਾ, ਉਹੀ ਲੱਗਿਆ ਜੀ। ਮੁੜ ਕੇ ਮਾਂ ਦੀ ਧੀ ਕਿਤੇ ਬਿਮਾਰ ਹੀ ਨਹੀਂ ਹੋਈ।
ਫਿਰ ਤਾਂ ਜਮਾ ਮੇਰੇ ਤੇ ਗਈ ਹੈ। ਮੇਰੇ ਵੀ ਬਚਪਨ ਚ ਇੱਕੋ ਹੀ ਸੂਆ ਲੱਗਿਆ ਸੀ, ਧਰਮ ਨਾਲ ਮੈਂ ਕਦੇ ਬਿਮਾਰ ਨਹੀਂ ਹੋਇਆ।
ਹਾਂਜੀ, ਤੁਹਾਡੇ ਤਾਂ ਬੋਰੀਆਂ ਸੌਣ ਵਾਲਾ ਸੂਆ ਲੱਗਿਆ ਸੀ ਨਾ।
ਡਾਕਟਰ ਸਾਹਿਬ, ਨੈਣ ਨਕਸ਼ ਕਿਹੇ ਜਿਹੇ ਨੇ ਉਹਨਾਂ ਦੇ?
ਇੰਨੀ ਮੋਟੀ ਅੱਖ ਆ ਜੀ।
ਐਡੀ?
ਉਹ ਛੋਟੀ ਕਰ ਲੱਖ।
ਇੰਨੀ ਕੁ ਤਾਂ ਹੈਗੀ ਹੋਈ ਆ।
ਐਡੀ ਮੋਟੀ ਅੱਖ ਤਾਂ ਮੱਝ ਦੀ ਹੁੰਦੀ ਆ ਡਾਕਟਰ ਸਾਹਿਬ।
ਮੈਂ ਮੱਝ ਦੀ ਵੀ ਗੱਲ ਕਰ ਰਿਹਾ।
ਉਹ ਭੱਜ।
ਵੱਡੇ ਪਟੋਲਿਆਂ ਦੀ।
ਉਹ ਸਤਿ ਸ੍ਰੀ ਅਕਾਲ ਚਾਚਾ, ਬੜੀਆਂ ਟੌਰਾਂ ਲਾਈਆਂ, ਕਿੱਧਰ ਨੂੰ ਚੱਲਿਆ?
ਉਹ ਮੈਂ ਕਿੱਥੇ ਜਾਣਾ ਹੈ? ਤੁਸੀਂ ਚੱਲੋ। ਤੂੰ ਚੱਲ ਸਾਲਿਆ, ਤੂੰ ਬਿਟਰ ਬਿਟਰ ਕੀ ਦੇਖਦਾ ਹੈ?
ਉਹ ਕਮਾਲ ਆ ਚਾਚਾ, ਬੜਾ ਜਾਨੀ ਜਾਣਾ ਹੈ। ਤੈਨੂੰ ਕਿਵੇਂ ਪਤਾ ਲੱਗਿਆ ਤੇਰਾ ਸਾਲਾ ਹੈਗਾ?
ਹਾਂ?
ਰਿਸ਼ਤਾ ਲੈ ਗਿਆ ਤੇਰੇ ਵਾਸਤੇ ਆਪਣੀ ਭੈਣ ਦਾ।
ਉਹ ਫਿਰ ਖੜੇ ਕੀ ਕਰਦੇ ਹੋ? ਬੈਠੋ। ਉਹ ਪਤੰਦਰਾ, ਜੰਗਲ ਪਾਣੀ ਬੈਠਣ ਨੂੰ ਨਹੀਂ ਕਿਹਾ, ਇੱਥੇ ਬੈਠਣ ਨੂੰ ਕਿਹਾ। ਇੱਥੇ ਬੈਠ। ਨਿੰਮੋ, ਚਾਹ ਲੈ ਕੇ ਆ ਭਾਈ।
ਸਤਿ ਸ੍ਰੀ ਅਕਾਲ ਜੀ।
ਇਹ ਆਏ ਜੇ ਕਿਉਂ ਝਾਕਦਾ ਮੇਰੇ ਬੰਨੀ?
ਉਹ ਝਾਕਦਾ ਹੀ ਹੈ, ਕੋਈ ਖਾਂਦਾ ਤਾਂ ਨਹੀਂ। ਗੂੰਗਾ ਵਿਚਾਰਾ, ਕੱਲਾ ਦੇਖਦਾ ਹੀ ਹੈਗਾ।
ਸਿਆਣੇ ਕਹਿੰਦੇ ਆ, ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਜ਼ਰੂਰੀ ਹੈ।
ਤੁਹਾਨੂੰ ਕਿਹਨੇ ਕਹਿਤਾ ਜੀ? ਮੈਨੂੰ ਤਾਂ ਕੋਈ ਲੱਗਦਾ ਨਹੀਂ ਤੁਹਾਡੇ ਘਰ ਤੇ ਸਿਆਣਾ।
ਨਾ ਮੈਂ ਬਿਨਾਂ ਸਿਆਣਿਆਂ ਤੋਂ ਤੁਰਿਆ ਫਿਰਦਾ। ਮੇਰੀ ਬੇਬੇ ਕਹਿੰਦੀ ਹੁੰਦੀ ਸੀ, ਰੱਬ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ।
ਲਓ ਜੀ ਫਿਰ ਤੁਸੀਂ। ਚਲੋ ਤੁਸੀਂ ਤਾਂ ਲਓ ਰੱਬ ਦਾ ਨਾਮ। ਕਰਤਾ ਜੀ ਸ਼ੁਰੂ?
ਹਾਂ, ਮੈਂ ਸੋਚਿਆ ਸੀ ਵੀ ਤੁਸੀਂ ਸ਼ੁਰੂ ਕਰੋਗੇ।
ਹਾਂ, ਮੇਰਾ ਤਾਂ ਜੀ ਹੋ ਗਿਆ।
ਚਲੋ, ਸਾਡਾ ਵੀ ਹੋ ਗਿਆ।
ਚੱਲ ਜੋਧੇ, ਤੂੰ ਜਾ, ਮੈਂ ਆਉਣਾਗਾ।
ਚੱਲ ਕੁੜੀਏ, ਤੂੰ ਵੀ ਚੱਲ ਅੰਦਰ।
ਫਿਰ ਤਾਂ ਮੈਂ ਵੀ ਜਾਣਾ ਚਾਚਾ।
ਗੱਲ ਸੁਣ।
ਕੀ ਹੈ ਚਾਚਾ, ਇਹ ਸ਼ਗਨ ਦਿੰਦਾ? ਅੱਗੇ ਤੱਕ ਤਾਂ ਮੰਗੇ ਤੇ ਉਹਨੇ ਇੱਥੇ।
ਗੱਲ ਸੁਣ, ਇਹ ਸ਼ਗਨ ਨਹੀਂ ਹੈਗਾ, ਇਹ ਉਹਦੀਆਂ ਅੱਖਾਂ ਦਾ ਇਲਾਜ ਕਰਾ ਲਈਂ। ਪਤੰਦਰਾ ਐ ਘੂਰ ਕੇ ਝਾਕਦਾ ਸੀ ਮੇਰੇ ਬੰਨੀ, ਜਿਵੇਂ ਉਹਨਾਂ ਦੀ ਕੁੜੀ ਨਾਲ ਮੈਂ ਵਿਆਹ ਨਹੀਂ, ਕੱਢ ਕੇ ਲਿਆਉਣੀ ਹੁੰਦੀ ਆ।
ਹੁਣ ਤਾਂ ਮੈਂ ਸਿੱਧਾ ਹਸਪਤਾਲ 'ਚ ਹੀ ਭਰਤੀ ਕਰਾਉਂ।
ਜੇ ਇਲਾਜ ਨਾ ਹੋ ਨਾ, ਅੱਖਾਂ ਕਢਾ ਹੀ। ਚੰਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਾ ਦੀਂ ਇਲਾਜ ਉਹਦਾ ਹੁਣ ਪੱਕਾ।
ਆਇਆ।
ਹਾਂ ਚਾਚਾ, ਘਰੀ ਐ?
ਨਹੀਂ, ਡਬਰੇ ਗਿਆ। ਨਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਇੱਥੇ ਨਾ ਵੜਿਆ ਕਰ, ਆ ਹੁਣ ਕਿਹਨੂੰ ਚੱਕ ਲਿਆ?
ਉਹ ਚਾਚਾ, ਇਹ ਫੌਜੀ ਐ।
ਨਾ ਫੌਜੀ ਆ, ਇੱਥੇ ਰੰਮ ਦੇਣ ਆਇਆ?
ਉਹ ਰੰਬ ਕਾਹਨੂੰ, ਤੇਰਾ ਰਿਸ਼ਤਾ ਲੈ ਕੇ ਆਇਆ ਹੈਗਾ।
ਰਿਸ਼ਤਾ? ਆ ਜਾਓ, ਬਹਿ ਜਾਓ।
ਸਾਵਧਾਨ, ਸਟੈਂਡ ਅਪ।
ਨਾ ਇਹਨੂੰ ਹੁਣ ਕੀ ਕਰੰਟ ਲੱਗ ਗਿਆ?
ਉਹ ਕਰੰਟ ਕਾਹਨੂੰ ਚਾਚਾ, ਤੈਨੂੰ ਕਿਹਾ ਫੌਜੀ ਆ ਮੁੰਡਾ। ਬਹਿ ਜਾ, ਬਹਿ ਜਾ ਫੌਜੀ ਸਾਹਿਬ।
ਓਏ ਓਏ, ਗੱਲ ਸੁਣ ਓਏ, ਪਹਿਲਾਂ ਤੂੰ ਡੰਗਰ ਡਾਕਟਰ ਨੂੰ ਚੱਕ ਲਿਆਇਆ ਹੈ ਮੇਰੇ ਨਾਲ ਮੱਝ ਦਾ ਰਿਸ਼ਤਾ ਕਰਾਉਣ ਵਾਸਤੇ, ਆ ਹੁਣ ਫੌਜੀ ਨੂੰ ਚੱਕ ਲਿਆਇਆ, ਹੁਣ ਤੋਪ ਦਾ ਰਿਸ਼ਤਾ ਕਰਾਉਣਾ ਮੇਰੇ ਨਾਲ।
ਉਹ ਤੋਪ ਦਾ ਕਾਹਨੂੰ ਜੀ, ਇਹਨੇ ਤਾਂ ਆਪਦੀ ਸਕੀ ਭੂਆ ਦਾ ਕਰਨਾ ਗਾ।
ਓਏ ਓਏ, ਜਦੋਂ ਭੂਆ ਵੱਡੀ ਉਮਰ ਦੀ ਹੋ ਜੇ, ਉਹ ਮੇਰੇ ਸਿਰ ਮੜ੍ਹਨੀ ਆ।
ਸੁੱਖ ਨਾਲ ਤੁਹਾਡੀ ਵੀ ਉਮਰ ਵੱਡੀ ਵੀ ਐ, ਤੁਸੀਂ ਕਿਹੜਾ ਹੁਣ ਚੁੰਗੜੀਆਂ ਨਾਲ ਦੁੱਧ ਪੀਂਦੇ ਹੋ? ਉਹ ਇਹ ਤਾਂ ਜੀ ਇਹਨਾਂ ਦੇ ਛੋਟੇ ਹੁੰਦੇ ਮਾਂ ਪਿਓ ਦੀ ਡੈਥ ਹੋ ਗਈ ਸੀ, ਭੂਆ ਨੇ ਪਾਲੇ ਨੇ। ਹੁਣ ਇਹ ਕਹਿੰਦੇ ਅਸੀਂ ਜਵਾਨ ਹੋ ਗਏ, ਭੂਆ ਨੂੰ ਵਿਆਹ ਦਈਏ।
ਹਾਂਜੀ ਫੌਜੀ ਸਾਹਿਬ।
ਜਵਾਨ, ਸਟੈਂਡ ਅਪ।
ਉਹ ਜੀ ਖੜਾ ਹੋਣ ਨੂੰ ਕਹਿ ਰਿਹਾ ਹੈਗਾ।
ਖੜਾ ਹੋਣ ਨੂੰ ਮੇਰਾ ਕਿਹੜਾ ਕੱਦ ਨਾਪਣਾ ਇਹਨਾਂ ਨੇ? 5 ਫੁੱਟ 10 ਇੰਚੀ ਕੱਦ ਹੈ, 82 ਕਿਲੋ ਭਾਰ ਹੈ ਮੇਰੇ ਚ।
ਜਵਾਨ, ਛਾਤੀ ਚੌੜੀ ਕਰ।
ਉਹ ਛਾਤੀ ਹੁਣ ਜਿੰਨੀ ਹੈਗੀ ਆ ਉਨੀ ਚੌੜੀ ਕਰ ਲਈ, ਹੁਣ ਟਰੈਕਟਰ ਲੰਘਾ ਲੈ ਤੇ ਉੱਤੋਂ ਦੀ।
ਜਵਾਨ, ਸਾਵਧਾਨ।
ਉਹ ਇਹੋ ਜਿਹੇ ਦੋਧੀ ਤੋਂ ਤਾਂ ਅਸੀਂ ਹਰ ਵਕਤ ਸਾਵਧਾਨ ਰਹਿੰਦੇ ਹਾਂ ਫੌਜੀ ਸਾਹਿਬ।
ਸਾਨੂੰ ਰਿਸ਼ਤਾ ਫੁੱਫੜ ਜੀ ਮਨਜ਼ੂਰ ਹੈ।
ਲਓ ਜੀ, ਤੁਹਾਨੂੰ ਵਧਾਈਆਂ।
ਨਿੰਮੋ, ਚਾਹ ਲੈ ਕੇ ਆ ਪੁੱਤ।
ਉਹ ਬਗਾਨੇ ਬੰਦੇ ਸਾਹਮਣੇ ਕੁੜੀਆਂ ਚਾਹ ਲਿਆਉਂਦੇ ਚੰਗੀ ਲੱਗਦੀਆਂ? ਮੈਂ ਲੈ ਕੇ ਆਉਣਾ ਗਾ।
ਉਹ ਗੱਲ ਸੁਣ, ਨਾਲੇ ਮਿੱਠਾ ਮੁੱਠਾ ਵੀ ਲੈ ਆਈਂ।
ਉਹ ਮਹਾਂ ਕਚੋਰੀਆਂ ਪਾ ਕੇ ਲਿਆਉਣਾ, ਟੈਨਸ਼ਨ ਨਾ ਲੈ। ਉਹ ਤਾਂ ਕਰਕੇ ਹੌਲੀ ਭਾਂਪੂ ਵਜਾਇਆ ਮੈਂ।
ਅੱਛਾ।
ਆ ਮੱਖੀ ਆ ਗਈ।
ਨਾ ਦੁੱਧ ਕਿਹੜਾ ਸਾਡਾ ਸੁੱਕਾ ਹੁੰਦਾ?
ਸਾਡਾ ਨਹੀਂ, ਸੋਡਾ।
ਸਾਡਾ।
ਆਹ ਕੀ ਹੋਇਆ?
ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਲਈਦਾ ਹੈ।
ਸਿਆਣੇ ਭੁੱਲ ਗਿਆ ਤੂੰ, ਹੈਨਾ?
ਸਿਆਣੇ ਕਹਿੰਦੇ ਆ।
ਫੇਰ।